Audio Jungle. Audio Jungle.
ਸਰਕਾਰ ਵੱਲੋਂ ਵੀ ਅ, ਜਿਹੜਾ ਉਹਨਾਂ ਦੇ ਕੰਟੈਸਟ ਐਮਪੀ ਵੱਲੋਂ ਕਾਗਜ਼ ਭਰੇ ਗਏ ਆ, ਤੇ ਕਿਸ ਤਰ੍ਹਾਂ ਵੇਖਦੇ ਹੋ? ਤੁਹਾਡੇ ਵੱਲੋਂ ਵੀ ਨਾਮਜ਼ਦਗੀਆਂ ਭਰੀਆਂ ਗਈਆਂ, ਕਿੱਦਾਂ ਵੇਖਦੇ ਹੋ ਚੋਣ ਮੁਕਾਬਲੇ ਨੂੰ?
ਦੇਖੋ, ਮੁਕਾਬਲਾ ਜਿਹੜਾ ਹੈ ਉਹ ਪਾਰਟੀਆਂ ਵਿੱਚ ਨਹੀਂ ਹੈ। ਮੁਕਾਬਲਾ ਜਿੱਥੇ ਵੋਟਰ ਹੈ ਔਰ ਵੋਟ ਕਿੰਨਾ ਲੋਕਾਂ ਨੂੰ ਸਪੋਰਟ ਕਰ ਰਿਹਾ ਹੈ, ਇਹ ਉਹਨਾਂ ਦਾ ਮੁਕਾਬਲਾ ਹੈ। ਕੋਈ ਪਾਰਟੀਆਂ ਤੋਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਹੁਣ ਪਾਰਟੀਆਂ ਨੂੰ ਕਿਸ ਲੈਵਲ 'ਚ ਲੋਕ ਦੇਖ ਰਹੇ ਨੇ ਕਿ ਉਹਨਾਂ ਦਾ ਜਿਹੜਾ ਪਿਛਲਾ ਰਿਕਾਰਡ ਹੈ।
ਲੋਕਾਂ ਵਿੱਚ ਵੀ ਜਾ ਰਹੇ ਹੋ, ਕਿੱਦਾਂ ਦਾ ਰਿਸਪੌਂਸ ਵੇਖਣ ਨੂੰ ਮਿਲ ਰਿਹਾ ਤੁਹਾਨੂੰ ਜਿਹੜਾ ਵੇਖਦੇ ਹੋ? ਅੱਗੇ ਵੀ ਲੋਕਾਂ 'ਚ ਵਿਚਰਦੇ ਰਹੇ ਹੋ, ਸਿਰਫ ਚੋਣ ਦੇ ਵਿੱਚ ਹੀ ਨਵੇਂ ਹੋ, ਲੋਕ ਕਿੱਦਾਂ ਦਾ ਲੋਕਾਂ ਵੱਲੋਂ ਤੁਹਾਨੂੰ ਰਿਸਪੌਂਸ ਮਿਲ ਰਿਹਾ? ਮੁਸ਼ਕਲਾਂ ਵੀ ਵੇਖ ਰਹੇ ਹੋ ਜਾਂ ਕੀ ਕਮੀਆਂ ਪੇਸ਼ੀਆਂ, ਕਿੱਥੇ ਖਾਮੀਆਂ ਲੱਗਦੀਆਂ ਤੁਹਾਨੂੰ?
ਦੇਖੋ, ਸਾਡਾ ਇਲੈਕਸ਼ਨ ਲੜਨਾ ਜਿਹੜਾ ਹੈ ਉਹ ਪਾਰਟੀਆਂ ਦੀ ਕਮਜ਼ੋਰੀਆਂ ਨੂੰ ਦੇਖ ਕੇ, ਕਿਉਂਕਿ ਤਕਰੀਬਨ ਅਸੀਂ ਵੇਖਦੇ ਹਾਂ ਕਿ ਵਾਅਦੇ ਜ਼ਿਆਦੇ ਤੇ ਕੰਮ ਘੱਟ। ਕੰਮ ਘੱਟ ਵੀ ਨਹੀਂ ਆਪਾਂ ਕਰ ਸਕਦੇ, ਕੰਮ ਜ਼ੀਰੋ ਪਰਸੈਂਟ ਹੈ। ਤਾਂ ਸਾਨੂੰ ਜਿਹੜਾ ਹੈ ਉਹ ਸਾਰੀ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਇਲੈਕਸ਼ਨ ਲੜਨ ਦਾ ਮੂਡ ਬਣਦਾ ਵੀ ਇਹਨਾਂ ਨੇ ਜਿਹੜਾ ਲੋਕਾਂ ਨੂੰ ਪਰੇਸ਼ਾਨ ਕੀਤਾ, ਉਸ ਪਰੇਸ਼ਾਨੀਆਂ ਨੂੰ ਆਪਾਂ ਦੂਰ ਕਰਨ ਵਾਸਤੇ ਇਲੈਕਸ਼ਨ ਲੜਨ ਆਉਂਦੇ ਹਾਂ।
ਸਰਕਾਰ ਦੇ ਦੋ ਸਾਲ ਮਿਲੇ ਆ, ਦੋ ਸਾਲ ਦੇ ਵਿੱਚ ਮਹਿਕਮੇ ਵੀ ਕੁਝ ਬੰਦ ਪਏ ਆ, ਕੁਝ ਕੰਮ ਵੀ ਕੀਤੇ ਆ, ਕਿੱਥੇ ਕਮੀਆਂ ਲੱਗਦੀਆਂ, ਕਿੱਥੇ ਤੁਹਾਨੂੰ ਲੱਗਦਾ ਕਿ ਮੁਸ਼ਕਲਾਂ ਹੈਗੀਆਂ ਕਿ ਇੱਥੇ ਉਹ ਕੀ ਕੰਮ ਕਿੱਦਾਂ ਹੋਣਾ ਚਾਹੀਦਾ?
ਸਰਕਾਰ ਨੇ ਤੇ ਸਿਰਫ ਹੈਂਡਲ ਕਰਨਾ ਹੁੰਦਾ, ਟੈਕਸ ਲੈਣੇ ਹੁੰਦੇ ਵੀ ਲੋਕ ਮਿਹਨਤ ਕਰਨ। ਇੰਡਸਟਰੀ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਅੰਮ੍ਰਿਤਸਰ ਵਿੱਚ ਬੜਾ ਨਾਂ ਹੁੰਦਾ ਸੀ, ਤਾਂ ਇੰਡਸਟਰੀ ਹੁਣ ਤਬਾਹ ਹੀ ਹੋ ਗਈ ਹੈ, ਕਿਉਂਕਿ ਇਹਨਾਂ ਕੋਲ ਤਾਂ ਇੱਕੋ ਹੀ ਜਿਹੜੇ ਵੀ ਕੋਈ ਪੂੰਜੀਪਤੀ ਹੈ, ਕਾਰੋਬਾਰੀ ਲੋਕ ਹੈ, ਚਾਹੇ ਉਹ ਛੋਟਾ ਹੈ, ਦੁਕਾਨਦਾਰ ਹੈ, ਉਹਨਾਂ ਨੂੰ ਟਾਰਗੇਟ ਕਰਨਾ। ਔਰ ਉਹ ਟਾਰਗੇਟ ਕਿਸ ਤਰ੍ਹਾਂ, ਇੱਕ ਤੋਂ ਟੈਕਸਾਂ ਰਾਹੀਂ ਵੀ ਕਰਦੇ ਆ, ਇੱਕ ਰਿਸ਼ਵਤਖੋਰੀ ਨਾਲ ਵੀ ਕਰਦੇ ਨੇ। ਅਲੱਗ-ਅਲੱਗ ਕਿਸਮਾਂ ਦੇ ਉਹਨਾਂ ਦੇ ਉੱਤੇ ਦਬਾਅ ਬਣਾਏ ਜਾਂਦੇ, ਨਵੇਂ ਨਵੇਂ ਕਾਨੂੰਨ ਕੱਢੇ ਜਾਂਦੇ ਆ, ਕਦੀ ਪੋਲਿਊਸ਼ਨ ਦਾ ਕਰਤਾ, ਤਾਂ ਸਾਰੇ ਮਹਿਕਮੇ ਮਹਿਕਮੇ ਕਰਪਟ ਨੇ। ਸਿਰਫ ਨੋਟਾਂ ਦੇ ਵਾਸਤੇ ਉਹ ਮਤਲਬ ਜਿੰਨੇ ਵੀ ਕਾਨੂੰਨ ਬਣਾਉਂਦੇ ਨੇ, ਪਾਸ ਕਰਦੇ ਨੇ, ਮਤਲਬ ਪਬਲਿਕ ਦੇ ਹਿੱਤਾਂ ਦੇ ਵਿੱਚ ਜੇ ਕਹੀਏ ਕਿ ਪੋਲਿਊਸ਼ਨ ਨੂੰ ਵੇਖ ਰਹੇ ਆ ਜਾਂ ਜਿਹੜੀਆਂ ਸ਼ਹਿਰ ਦੀਆਂ ਗਤੀਵਿਧੀਆਂ ਨੇ ਗੰਦੀਆਂ, ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਕੂੜਾ ਹੁਣ ਡੰਪ ਦਾ ਕਿੰਨੇ ਸਾਲਾਂ ਤੋਂ, ਕਿੰਨੇ ਚਿਰ ਹੋ ਗਿਆ ਇਹਨਾਂ ਮੁੱਦੇ ਨੂੰ ਚੱਲਦਿਆਂ, ਤੇ ਅੱਜ ਤੱਕ ਉਹਦਾ ਕੋਈ ਵੀ ਮਤਲਬ ਪੈਸੇ ਖਾਣ ਵਾਸਤੇ ਅਸੀਂ ਕਵਾਂਗੇ ਕਿ ਡੰਪ ਦੇ ਜਿੰਨੇ ਜਿੰਨੇ ਵੀ ਵਪਾਰੀ ਲਿਆਉਂਦੇ ਨੇ, ਉਹ ਪੈਸਾ ਲੈਣ ਦੇਣ ਕਰਦੇ ਨੇ, ਕਿਉਂ ਪੈਣਾ ਤੇ ਬੋਝ ਪਬਲਿਕ ਦੇ ਉੱਤੇ ਹੀ ਹੈ। ਲੇਕਿਨ ਮੁੱਦੇ ਜਿੰਨੇ ਵੀ ਹੈ ਉਹ ਸਾਰੇ ਉੱਥੇ ਖੜ੍ਹੇ ਦੇ ਖੜ੍ਹੇ ਹੀ ਨੇ। ਤੇ ਆਪਾਂ ਹੁਣ ਇੰਡਸਟਰੀ ਦੀ ਗੱਲ ਕਰੀਏ ਵੀ ਇੰਡਸਟਰੀਅਲ ਜਿਹੜੇ ਲੋਕਾਂ ਨੇ ਇੰਨੀਆਂ ਇੰਨੀਆਂ ਵੱਡੀਆਂ ਫੈਕਟਰੀਆਂ ਬਣਾਈਆਂ ਔਰ ਕਿੰਨੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੈ, ਉਹ ਸਾਰੇ ਰੁਜ਼ਗਾਰ ਜਿਹੜੇ ਬੰਦ ਹੋ ਰਹੇ ਨੇ। ਤਾਂ ਰੁਜ਼ਗਾਰ ਬੰਦ ਹੋਣ ਦੇ ਕਾਰਨ ਜਿਹੜੇ ਬੱਚੇ ਯੁਵਾ ਨੇ, ਜਿਹੜੇ ਪੜ੍ਹੇ ਲਿਖੇ ਨੇ, ਕੁਛ ਲੋਕ ਜਿਹੜੇ ਫੈਕਟਰੀ ਨੂੰ ਚਲਾਉਣ ਵਾਲੇ ਲੋਕ ਨੇ, ਉਹਨਾਂ ਨੂੰ ਅੱਗੋਂ ਰੁਜ਼ਗਾਰ ਹੈ ਨਹੀਂ, ਕੰਮ ਹੈ ਨਹੀਂ, ਸ਼ੈਤਾਨ ਦਾ ਦਿਮਾਗ ਹੈ ਇਹ ਫਿਰ ਕਿਸੇ ਨਾ ਕਿਸੇ ਪਾਸੇ ਇਕੱਠੇ ਹੋ ਕੇ ਜਾਂਦਾ ਹੈ। ਉੱਤੋਂ ਨਸ਼ੇ ਨੇ, ਨਸ਼ੇ ਦੇ ਸੌਦਾਗਰਾਂ ਨੇ ਉਹਨਾਂ ਨੂੰ ਆਪਣੇ ਅੰਡਰ ਕਰ ਲਿਆ। ਨਸ਼ਾ ਨਾ ਵਿਹਲੇ ਹੋਣ ਕਰਕੇ ਉਹਨਾਂ ਨੂੰ ਨਸ਼ਾ ਲੱਗ ਗਿਆ, ਰੁਜ਼ਗਾਰ ਹੈ ਨਹੀਂ ਗਾ।
ਸਰਕਾਰ ਤੇ ਇੱਕ ਵਾਅਦਾ ਕਰਦੀ ਕਿ ਨਸ਼ਾ ਜਿਹੜਾ ਹਫ਼ਤੇ 'ਚ ਖਤਮ ਕਰ ਦਿੱਤਾ ਜਾਏਗਾ।
ਦੇਖੋ, ਜੇ ਤੇ ਵਾਅਦੇ ਤੁਹਾਡੇ ਸਾਹਮਣੇ ਹੀ ਹੈ, ਮੀਡੀਆ ਸਤੰਭ ਹੈ ਦੁਨੀਆ ਦਾ, ਦੁਨੀਆ ਦੀ ਕੋਈ ਵੀ ਗੱਲਬਾਤ ਹੈ ਮੀਡੀਆ ਰਾਹੀਂ ਉਹਨਾਂ ਤੱਕ ਪਹੁੰਚਣੀ ਹੈ। ਤਾਂ ਉਹ ਮੀਡੀਆ ਦੱਸ ਸਕਦੀ ਹੈ ਵੀ ਅੱਜ ਤੱਕ ਜਿੰਨੇ ਵੀ ਵਾਅਦੇ ਹੋਏ ਨੇ, ਵੱਡੇ ਤੋਂ ਵੱਡੇ ਵਾਅਦੇ ਕੀਤੇ ਇਹਨਾਂ ਨੇ। ਔਰ ਮੈਂ ਨਾਂ ਨਹੀਂ ਲਵਾਂਗਾ, ਸਾਰੀ ਦੁਨੀਆ ਨੂੰ ਪਤਾ ਹੈ, ਮੈਂ ਕਹਿ ਵੀ ਦੇਵਾਂਗਾ, ਅਮਰਿੰਦਰ ਜੀ ਨੇ ਵੀ ਸੌਗੰਧਾਂ ਖਾਧੀਆਂ, ਕਸਮਾਂ ਖਾਧੀਆਂ, ਗੁਟਕਾ ਸਾਹਿਬ ਰੱਖ ਕੇ ਵੀ ਖਾਧੀਆਂ। ਤੋ ਸੋ ਇਹ ਇਹ ਵਾਲੀ ਸਰਕਾਰ ਨੇ ਵੀ ਕਿਹਾ ਸੀ ਕਿ ਮੈਂ ਮਹੀਨੇ ਦੇ ਅੰਦਰ ਅੰਦਰ ਨਸ਼ਾ ਬੰਦ ਕਰ ਦੂੰਗਾ। ਤੇ ਤੁਸੀਂ ਦੇਖ ਹੀ ਸਕਦੇ ਹੋ, ਦੋ ਸਾਲ ਹੋ ਗਏ, ਕਿੰਨੇ ਕੁ ਨਸ਼ੇ ਬੰਦ ਹੈ। ਜੇ ਅੱਗੇ ਮੰਨ ਲਓ ਪੰਜਾਹ ਗ੍ਰਾਮ ਜਾਂ ਅੱਧਾ ਕਿਲੋ ਫੜੀ ਜਾਂਦੀ ਸੀ, ਕਿਲੋ ਫੜੀ ਜਾਂਦੀ ਸੀ, ਹੁਣ ਤੇ ਡਰੈਗ ਡਰੋਗਨਾਂ ਦੇ ਹਿਸਾਬ ਨਾਲ ਡਰੈਗਨ ਆ ਰਹੇ ਫਟਾਫਟ, ਤੋ ਕੋਈ ਗੱਲਬਾਤ ਹੀ ਨਹੀਂ। ਹੁਣ ਪਤਾ ਨਹੀਂ ਇੰਨਾ ਕੁ ਜ਼ਿਆਦਾ ਕਿੱਥੋਂ ਨਸ਼ਾ ਆ ਗਿਆ। ਇੰਨੀਆਂ ਵੱਡੀਆਂ ਸਾਡੀਆਂ ਏਜੰਸੀਆਂ ਨੇ, ਕਿੱਡੇ ਕਿੱਡੇ ਵੱਡੇ ਉਹ ਨੇ, ਫਿਰ ਵੀ ਇਹਨਾਂ ਤੱਕ ਪਹੁੰਚ ਨਹੀਂ ਪਾ ਰਹੇ। ਤੇ ਲੋਕ ਕਹਿੰਦੇ ਖੁਸਰੇ ਪਹੁੰਚ ਜਾਂਦੇ ਆ, ਕਿਤੇ ਮੁੰਡਾ ਬੱਚਾ ਹੋਵੇ ਉਹਨਾਂ ਨੂੰ ਪਤਾ ਲੱਗ ਜਾਂਦਾ ਬੱਚਾ ਕਿੱਥੇ ਪੈਦਾ ਹੋ ਗਿਆ, ਪਰ ਇਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਕਿਹੜੀਆਂ ਏਜੰਸੀਆਂ ਪਿੱਛੋਂ ਕੰਮ ਕਰ ਰਹੀਆਂ। ਨਿੱਕੇ ਨਿੱਕੇ ਛੋਟੇ ਛੋਟੇ ਦਸ ਗ੍ਰਾਮ ਵਾਲੇ, ਵੀਹ ਗ੍ਰਾਮ ਵਾਲੇ ਫੜਨ ਦੇ, ਜਿੱਥੋਂ ਡਰੋਨ ਆ ਰਹੇ ਉਹਨਾਂ ਨੂੰ ਫੜਦੇ ਹੀ ਨਹੀਂ। ਜੇ ਫੜਦੇ ਵੀ ਆ ਤਾਂ ਪਤਾ ਨਹੀਂ ਕਿਹਨੂੰ ਫੜਦੇ। ਜੇ ਇੱਕ ਵਾਰੀ ਫੜਿਆ ਹੋਵੇ ਤਾਂ ਦੂਜੀ ਵਾਰੀ ਕਿਸੇ ਦੀ ਜ਼ਰੂਰਤ ਹੀ ਨਾ ਪਵੇ। ਇਹਦਾ ਮਤਲਬ ਵੀ ਅਰਬਾਂ ਦਾ ਕਾਰੋਬਾਰ ਹੈ, ਕਰੋੜਾਂ ਦੇ ਵਿੱਚ ਫੜੀ ਜਾ ਰਹੀ। ਸੋ ਇਹ ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ। ਜਦ ਤੱਕ ਆਪਾਂ ਬਾਹਰੋਂ ਕੋਈ ਬੰਦਾ ਸੂਝਵਾਨ ਨਾ ਆਏਗਾ, ਓਨਾ ਚਿਰ ਇਹਨਾਂ ਨੂੰ ਰੋਕਣਾ
ਲਾਅ ਐਂਡ ਆਰਡਰ ਕਿੱਦਾਂ ਦਾ ਲਾ
ਹਾਂ ਮੁਸ਼ਕਲ ਹੈ।
ਸ਼ਰਮਾ ਜੀ, ਬੀਆਰਟੀਸੀ ਲਾਈਨ ਦੀ ਪ੍ਰੋਜੈਕਟ ਚੱਲਿਆ ਸੀ ਇੱਕ, ਉਹਨਾਂ ਨੇ ਮੁਲਾਜ਼ਮਾਂ ਨੂੰ ਹਲੇ ਤੱਕ ਵੀ ਤਨਖਾਹਾਂ ਨਹੀਂ ਦਿੱਤੀਆਂ।
ਹਾਂ,
ਕੀ ਕਹਿਣਾ ਇਸ ਬਾਰੇ? ਪ੍ਰੋਜੈਕਟ ਵੀ ਬੰਦ ਹੋ ਗਿਆ।
ਇਹ ਮੈਂ ਲੈ ਦੇ ਕੇ ਮੁੱਦੇ ਉੱਥੇ ਹੀ ਆ ਜਾਂਦੇ ਆ ਭਈ ਇਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਹੈ।
ਹੂੰ।
ਤੇ ਜੇ ਇਹਨਾਂ ਨੇ ਕੋਈ ਰੋਜ਼ਗਾਰ ਦਿੱਤਾ ਹੈ, ਇਹਦੇ ਨਾਲ ਕਿੰਨੇ ਬੱਚੇ ਸੀ ਜਿਹੜੇ ਗਰੀਬ ਘਰਾਂ ਦੇ ਮਾਲ ਰੋਡ ਪੜ੍ਹਨ ਜਾਂਦੇ ਸੀ, ਪੰਜ ਦਸ ਰੁਪਏ ਨਾਲ ਚਲੇ ਜਾਂਦੇ ਸੀ, ਉਹਨਾਂ ਦਾ ਤੇ ਭਾਰੀ ਨੁਕਸਾਨ ਹੋਇਆ ਹੀ ਹੋਇਆ। ਜਿਹੜੇ ਡਰਾਈਵਰ ਸੀ, ਕੰਡਕਟਰ ਸੀ, ਔਰ ਐਡਾ ਵੱਡਾ ਪ੍ਰੋਜੈਕਟ ਅਰਬਾਂ ਰੁਪਏ, ਕਰੋੜਾਂ ਰੁਪਏ ਲਾ ਕੇ ਦੇਸ਼ ਦਾ ਨੁਕਸਾਨ ਕੀਤਾ।
ਔਰ ਦੇਸ਼ ਦੀ ਜਿਹੜੀ ਜਨਤਾ ਹੈ ਉਹਦਾ ਪੈਸਿਆਂ ਦਾ ਨੁਕਸਾਨ ਕੀਤਾ। ਇਹ ਬੜਾ ਦੁੱਖ ਦਾ ਕਾਰਨ ਹੈ, ਪਰ ਹੁਣ ਇਹਨਾਂ ਨੂੰ ਕਵੇ ਕੌਣ? ਇਹ ਵੋਟਾਂ ਦੇ ਵਿੱਚ ਹੀ ਲੋਕ ਇਹਨਾਂ ਨੂੰ ਸਮਝਾ ਸਕਦੇ ਨੇ। ਜੇ ਐਤਕੀ ਸਾਡੇ ਵਰਗੇ ਨੂੰ ਮੌਕਾ ਦਿੰਦੇ ਕੰਮ ਕਰਨ ਦਾ, ਤੇ ਇਹ ਪ੍ਰੋਜੈਕਟਾਂ ਨੂੰ ਅਸੀਂ ਚਲਾ ਵੀ ਸਕਦੇ ਹਾਂ। ਔਰ ਸਾਡੇ ਕੋਲ ਇਹੋ ਜਿਹੇ ਇਹੋ ਜਿਹੇ ਪਲਾਨ ਹੁੰਦੇ ਨੇ ਕਿ ਸਾਨੂੰ ਕਰਨਾ ਨਹੀਂ ਮਿਲਦਾ।
ਪਿਛਲੇ ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ, ਤੁਹਾਡੇ ਇਲਾਕੇ ਦੀ ਡਿਵੈਲਪਮੈਂਟ ਕਿੱਦਾਂ ਦੀ ਹੈ?
ਡਿਵੈਲਪਮੈਂਟ ਤੁਸੀਂ ਦੇਖ ਹੀ ਰਹੇ ਹੋ, ਜਿੱਥੇ ਕਿ ਚਾਰ ਪੈਸੇ ਬਚਦੇ ਨੇ ਉੱਥੇ ਇਹਨਾਂ ਨੇ ਡਿਵੈਲਪਮੈਂਟ ਕਰਨੀ ਹੈ। ਡਿਵੈਲਪਮੈਂਟ ਵੀ ਕਿੰਨੇ ਦਿਨ ਰਹਿੰਦੀ, ਥੋੜ੍ਹੇ ਦਿਨ ਰਹਿੰਦੀ ਹੈ। ਰੇਤ ਬਜਰੀ ਜੇ ਸੜਕ ਦੇਖੋ, ਦੋ ਦੋ ਮਹੀਨੇ ਬਾਅਦ ਟੋਏ ਪੈ ਜਾਂਦੇ ਆ। ਉਹਨੂੰ ਅੱਜ ਤੱਕ ਨਹੀਂ ਬਣਾਇਆ। ਕਿ ਪ੍ਰੋਸੀਜਰ ਇਹ ਹੈ ਗੌਰਮੈਂਟ ਦਾ, ਕਾਨੂੰਨ ਦਾ, ਵੀ ਕਿਸੇ ਨੂੰ ਨਾਗਰਿਕ ਨੂੰ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ। ਤੇ ਲਾਗੋ ਲਾਗੋ ਜਿੰਨੇ ਵੀ ਹੈ ਜਿਹੜੇ ਨਾਲ ਜੇ ਕੰਮ ਕੀਤਾ ਤੁਸੀਂ, ਟੋਏ ਮਾਰੇ ਆ, ਮਿੱਟੀ ਗਰਦਾ ਕੀਤਾ, ਨਾਲ ਦੇ ਨਾਲ ਪੂਰਦੇ ਜਾਓ। ਉਹ ਪੂਰਦੇ ਹੀ ਨਹੀਂ। ਹੁਣ ਕਿੰਨੇ ਕਿੰਨੇ ਉਹ ਦਿਨ ਹੋ ਗਏ ਨੇ। ਕੋਈ ਬੰਦਾ ਨਹਾ ਧੋ ਕੇ ਘਰੋਂ ਨਿਕਲਦਾ ਤਾਂ ਸ਼ਾਮੀ ਉਹਨੂੰ ਦੂਜਾ ਬੰਦਾ ਨਹੀਂ ਪਛਾਣਦਾ ਵੀ ਉਹੀ ਹੈ, ਇੰਨਾ ਘੱਟਾ ਚੜ੍ਹ ਜਾਂਦਾ। ਨਿਆਣਾ ਕੋਈ ਹੋਵੇ, ਉਹ ਨਹੀਂ ਪਛਾਣਿਆ ਜਾਂਦਾ ਵੀ ਉਹੀ ਹੈ ਕਿ ਉਹ ਦੂਜਾ ਹੈ। ਮਤਲਬ ਇੰਨੀ ਕੁ ਬੁਰੇ ਹਾਲਾਤ ਨੇ ਕਿ ਸਰਕਾਰਾਂ ਸਿਰਫ ਬਾਹਰਲੀ ਕੰਟਰੀਆਂ ਦਾ ਮੁਕਾਬਲਾ ਤੇ ਕਰਦੀਆਂ, ਟੈਕਸ ਤੇ ਲਾਉਂਦੀਆਂ, ਪਰ ਇਹਨਾਂ ਕੋਲ ਕੰਮ ਨਹੀਂ ਹੁੰਦੇ।
ਪੰਜਾਬ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਮਹਿਲਾ ਵਾਸਤੇ ਹਜ਼ਾਰ ਰੁਪਏ ਨਹਿਰ ਬਜਟ ਦਿੱਤਾ ਗਿਆ, ਕੀ ਕਹਿਣਾ?
ਦੇਖੋ, ਇਹ ਬਹੁਤ ਹੀ ਬੁਰੀ ਗੱਲ ਹੈ ਕਿ ਕਿਸੇ ਨੂੰ ਲਾਲਚ ਦੇਣਾ, ਜਿਹਦੇ ਕੋਲ ਕਮਾਉਣਾ ਔਰ ਜਿਹਦੇ ਕੋਲ ਖਾਣਾ ਇਹਨਾਂ ਨੇ, ਉਹਨੂੰ ਹੀ ਲਾਲਚ ਦੇਣਾ, ਤੇ ਗਰੀਬ ਗੁਰਬਾ ਜਿਨ੍ਹਾਂ ਦੇ ਘਰ ਵਿੱਚ ਰੋਟੀ ਪੱਕਣੀ ਮੁਸ਼ਕਲ ਹੋ ਜਾਂਦੀ ਹੈ, ਉਹ ਲਾਲਚ ਵਿੱਚ ਆ ਜਾਂਦੇ ਨੇ। ਹੁਣ ਵੱਡੇ ਲੋਕ ਤੇ ਸੇਵਾਦਾਰ ਨੇ, ਉਹਨਾਂ ਨੇ ਕਿੱਥੋਂ ਲਾਲ ਲਾਲਚ ਆਉਣਾ? ਪਰ ਇਹਨਾਂ ਨੂੰ ਲਾਲਚ ਨਹੀਂ ਦੇਣਾ ਚਾਹੀਦਾ। ਜਿਸ ਕੰਮ ਵਾਸਤੇ ਇਹਨਾਂ ਨੂੰ ਲਿਆਂਦਾ ਗਿਆ, ਉਹ ਕੰਮ ਕਰਨੇ ਚਾਹੀਦੇ ਨੇ। ਝੂਠੇ ਵਾਅਦੇ ਕਰਕੇ, ਲਾਲਚ ਦੇ ਕੇ ਇਸ ਤਰ੍ਹਾਂ ਸੱਤਾ ਵਿੱਚ ਆਉਣਾ ਬਹੁਤ ਬੁਰੀ ਖਬਰ ਹੈ। ਇਹ ਲੋਕਾਂ ਨੂੰ ਅਲਰਟ ਹੋਣਾ ਚਾਹੀਦਾ।
ਸ਼ਰਮਾ ਜੀ, ਦਿਨ ਦਿਹਾੜੇ ਕ੍ਰਾਈਮ ਇੰਨਾ ਵੱਧ ਗਿਆ ਅੰਮ੍ਰਿਤਸਰ 'ਚ, ਸਨੈਚਿੰਗਾਂ ਹੋ ਰਹੀਆਂ, ਰੋਕਥਾਮ ਕਿੱਦਾਂ ਹੋਏਗੀ?
ਤੇ ਦੇਖੋ, ਲਾਅ ਐਂਡ ਆਰਡਰ ਕਿੱਡਾ ਸਖਤ ਹੈ, ਉਹਦੇ ਬਾਵਜੂਦ ਉਹਨਾਂ ਦੇ ਹੌਸਲੇ ਇੰਨੇ ਬੁਲੰਦ ਨੇ। ਇਹਦਾ ਮੁੱਖ ਕਾਰਨ ਕੀ ਹੋ ਸਕਦਾ? ਲੋਕੀ ਇਹੋ ਹੀ ਕਹਿਣਗੇ ਭ੍ਰਿਸ਼ਟਾਚਾਰ ਹੀ ਹੈ, ਕਿਉਂਕਿ ਉਹਨਾਂ ਨੂੰ ਡਰ ਹੀ ਨਹੀਂ ਹੈ। ਉਹਨਾਂ ਨੂੰ ਲੱਗਦਾ ਹੋਏਗਾ ਕਿ ਅਸੀਂ ਛੁੱਟ ਜਾਣਾ। ਔਰ ਜਿਹੜੇ ਦੇਖ ਦੇਖਣ ਵਿੱਚ ਇਹ ਵੀ ਆਉਂਦਾ, ਕਈਆਂ ਦੇ ਉੱਤੇ ਨਾ ਰਿਪੋਰਟ ਰਿਪੋਰਟਾਂ ਕੀਤੀਆਂ ਜਾਂਦੀਆਂ ਨੇ ਤਾਂ ਗਲਤ ਸਾਬਤ ਹੁੰਦੀਆਂ ਨੇ। ਆ ਹੁਣ ਥੋੜ੍ਹੇ ਦਿਨ ਦੀ ਗੱਲ ਹੈ ਕਿ ਵੇਰਕੇ ਦੇ ਵਿੱਚ ਕੋਈ ਸਰੀਆ ਚੋਰੀ ਕਰਕੇ ਜਾ ਰਿਹਾ ਸੀ, ਉਹਦੇ ਨਾਲ ਤਿੰਨ ਸਵਾਰੀਆਂ ਬਹਿ ਗਈਆਂ। ਉਹ ਪੁਲਿਸ ਨੇ ਸ- ਸਵਾਰੀਆਂ ਸਮੇਤ ਹੀ ਉਹਨਾਂ ਨੂੰ ਥਾਣੇ ਲੈ ਕੇ ਉਹਨਾਂ ਦੇ ਪਰਚੇ ਕਰ ਦਿੱਤੇ।
ਹੁਣ ਉਹ ਕਿਉਂਕਿ ਸਮਾਜ ਸੇਵਕਾਂ ਕੋਲ ਇਹੋ ਜਿਹੇ ਲੋਕ ਆਉਂਦੇ ਨੇ, ਹੁਣ ਪਰੇਸ਼ਾਨੀ ਦੇ ਵਿੱਚ ਘਰ ਦੇ ਵਿੱਚ ਦੋ ਬੱਚੇ, ਇੱਕ ਮੁੰਡਾ ਤੇ ਇੱਕ ਪਿਓ ਬੈਠਾ ਸੀ, ਉਹ ਵੀ ਨਾਲ ਹੀ ਰਗੜਿਆ ਗਿਆ। ਸੋ ਇਹ ਇਨਕੁਆਇਰੀ ਨਹੀਂ ਕਰਦੇ, ਦੇਖਦੇ ਨਹੀਂ ਹੈ ਵੀ ਕੌਣ ਬੰਦਾ ਇਹਦੇ ਵਿੱਚ ਸ਼ਾਮਲ ਹੈ, ਨਹੀਂ ਹੈ। ਹੁਣ ਉਹ ਮੇਰੇ ਕੋਲ ਆਏ ਵੀ ਸਾਡੇ ਘਰ ਕਮਾਉਣ ਵਾਲਾ ਕੋਈ ਨਹੀਂ, ਖਾਣ ਵਾਲਾ ਕੋਈ ਨਹੀਂ, ਭੁੱਖੇ ਮਰ ਜਾਣਾ, ਕਿੱਥੇ ਜਾਈਏ ਸ਼ਰਮਾ ਜੀ?
ਤੁਹਾਡੇ ਵੱਲੋਂ ਫਿਰ ਉਹਨਾਂ ਦੀ ਮਦਦ ਵੀ ਕੀਤੀ ਗਈ?
ਤਾਂ ਮੈਂ ਜਾ ਕੇ ਉਹਨਾਂ ਨੂੰ ਆਪਣੀਆਂ ਰਜਿਸਟਰੀਆਂ ਲਾ ਕੇ ਮੈਂ ਦੇਖਿਆ, ਪਹਿਲਾਂ ਸਾਰੀ ਇਨਕੁਆਇਰੀ ਕੀਤੀ ਹੈ ਵੀ ਵਾਕਈ ਇਹ ਨਜਾਇਜ਼ ਫਸੇ ਨੇ। ਜਦੋਂ ਪਤਾ ਲੱਗਾ ਵੀ ਇਹ ਨਜਾਇਜ਼ ਨੇ, ਤਾਂ ਫਿਰ ਉਹਨਾਂ ਦੀਆਂ ਮੈਂ ਜ਼ਮਾਨਤਾਂ ਲਵਾ ਕੇ ਉਹਨਾਂ ਨੂੰ ਇੱਕ ਨੂੰ ਲਿਆਂਦਾ ਹੈ, ਵਿਚਾਰਾ ਰੋਟੀ ਰੋਜੀ ਆਪਣੀ ਘਰ ਚਲਾਉਣ ਲੱਗ ਪਿਆ। ਤੇ ਇਹ ਬੜਾ ਦੁੱਖ ਦਾ ਕਾਰਨ ਹੈ ਵੀ ਇਸ ਤਰ੍ਹਾਂ ਨਹੀਂ, ਗੌਰਮੈਂਟ ਨੂੰ ਸੋਚ ਸਮਝ ਕੇ ਕੰਮ ਲੈਣੇ ਚਾਹੀਦੇ ਨੇ ਜਿਹੜੇ ਅਫਸਰ ਬੈਠੇ ਨੇ।
ਤੁਹਾਡਾ ਲਾਸਟ ਸਵਾਲ ਹੈ ਜੀ ਕਿ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਚੋਣ ਮੁਹਿੰਮ ਬਾਰੇ?
ਦੇਖੋ, ਮੈਂ ਲੋਕਾਂ ਗਾੜੀ ਇਹੀ ਅਪੀਲ ਕੀਤੀ ਹੈ, ਕਰਪਸ਼ਨ ਬਹੁਤ ਜ਼ਿਆਦਾ ਵੱਧ ਗਿਆ। ਜਦ ਤੱਕ ਤੁਸੀਂ ਇਹਨਾਂ 'ਤੇ ਨਕੇਲ ਨਹੀਂ ਪਾਓਗੇ, ਪਾਰਟੀਆਂ ਆਪਣੇ ਸਮਝ ਲਓ ਵੀ ਪ੍ਰਾਪਰਟੀ ਡੀਲਰ ਖੜ੍ਹੇ ਕੀਤੇ ਨੇ ਵੋਟਾਂ ਵੋਟਾਂ ਲਈ, ਉਹ ਸੋ ਉਹਨਾਂ ਨੂੰ ਫਾਇਦਾ ਚੁਕਾਉਣ ਵਾਸਤੇ ਉਹਨਾਂ ਦਾ ਸਾਥ ਦੇ ਰਹੀਆਂ ਨੇ ਅਤੇ ਲੋਕਾਂ ਦਾ ਨੁਕਸਾਨ ਕਰ ਰਹੀਆਂ। ਤਾਂ ਪਬਲਿਕ ਨੂੰ ਚਾਹੀਦਾ ਵੀ ਹੁਸ਼ਿਆਰੀ ਦੇ ਨਾਲ ਇਹਨਾਂ ਦੇ ਪਿਛਲੇ ਜਿਹੜੇ ਕੰਮ ਇਹਨਾਂ ਨੇ ਕੀਤੇ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਇਆਂ ਕਿਸੇ ਨਵੇਂ ਨੂੰ ਅੱਧੇ ਆਜ਼ਾਦ ਮੁਲਕ ਹੈ, ਆਜ਼ਾਦੀ ਦੀ ਰਾਹ ਵਿੱਚ ਜਾ ਕੇ ਆਜ਼ਾਦ ਉਮੀਦਵਾਰ ਜਿਤਾਉਣਾ ਚਾਹੀਦਾ। ਔਰ ਆਜ਼ਾਦੀ ਲਿਆਓਗੇ ਤੇ ਆਜ਼ਾਦ ਹੋਵੋਗੇ, ਫਿਰ ਕਰਪਸ਼ਨ ਵੀ ਖਤਮ ਹੋ ਜਾਏਗਾ, ਜਿੰਨੀਆਂ ਵੀ ਤੁਹਾਨੂੰ ਆਉਣ ਵਾਲੀਆਂ ਮੁਸ਼ਕਲਾਂ ਉਹ ਵੀ ਖਤਮ ਹੋ ਜਾਣਗੀਆਂ। ਜਿਹੜਾ ਸਾਡਾ ਮੁੱਦਾ ਹੈ ਉਹ ਹੈ ਕਿ ਗਰੀਬਾਂ ਨੂੰ ਆਪਾਂ ਘੱਟ ਤੋਂ ਘੱਟ ਢਾਈ ਸੌ ਗਜ ਦਾ ਮਕਾਨ ਮੈਂ ਦਵਾਉਣਾ, ਇਹ ਮੈਂ ਉਹਨਾਂ ਨਾਲ ਵਾਅਦਾ ਕੀਤਾ। ਦੂਸਰਾ, ਘੱਟ ਤੋਂ ਘੱਟ ਜਿਹੜਾ ਆਮ ਬ ਉਹਨਾਂ ਨਾਲ ਜਿਹੜਾ ਖਿਲਵਾੜ ਹੋ ਰਿਹਾ, ਪੰਦਰਾਂ ਸੌ ਰੁਪਈਆ ਆਪਣਾ ਪੈਨਸ਼ਨ ਜਿਹੜੀ ਹੈ, ਉਹ ਮੈਂ ਘੱਟ ਤੋਂ ਘੱਟ ਤੀਹ ਹਜ਼ਾਰ ਰੁਪਇਆ ਉਹਨਾਂ ਦੀ ਪੈਨਸ਼ਨ ਪਾਰਲੀਮੈਂਟ 'ਚੋਂ ਆਵਾਜ਼ ਉਠਾਵਾਂਗਾ ਔਰ ਕੋਸ਼ਿਸ਼ ਕਰਾਂਗਾ ਛੇਤੀ ਤੋਂ ਛੇਤੀ ਉਹਨਾਂ ਨੂੰ ਤੀਹ ਹਜ਼ਾਰ ਰੁਪਇਆ ਮਹੀਨਾ ਪੈਨਸ਼ਨ ਲੱਗ ਜਾਏਗੀ।
ਧੰਨਵਾਦ।